ਬਈ ਦੱਸ ਦੋ ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਜੇ ਤੇ ਜਿਹੜੀ ਘਟਨਾ ਹੋਈ ਆ ਕਿੰਨੇ ਵਜੇ ਦੀ ਗੱਲ ਆ ਦੇਖੋ ਜੀ ਮੇਰਾ ਨਾਮ ਹੈ ਗਾਈ ਕਬਾਲ ਸਿੰਘ ਸਪੁੱਤਰ ਸਰਦਾਰ ਬਲਵੰਤ ਸਿੰਘ ਵਾਸੀ ਪਿੰਡ ਜੋੜਾ ਜ਼ਿਲ੍ਹਾ ਗੁਰਦਾਸਪੁਰ ਬੀਤੀ ਸ਼ਾਮ ਦੀ ਗੱਲ ਆ ਕੱਲ ਮਤਲਬ ਸ਼ਾਮੀ 6 ਵਜੇ ਦੀ ਗੱਲ ਆ ਮੈਂ ਆਪਣੀ ਬੇਟੀ ਨੂੰ ਆਈਸਕ੍ਰੀਮ ਲੈਣ ਵਾਸਤੇ ਗਿਆ ਵਾਂ ਦੁਕਾਨ ਤੇ ਆਈਸਕ੍ਰੀਮ ਲੈ ਕੇ ਮੈਂ ਵਾਪਸ ਆਉਂਦੇ ਆ ਆਪਣੇ ਘਰ ਦੇ ਬਿਲਕੁਲ ਨੇੜੇ ਦੀ ਆ ਉੱਥੋਂ ਆਈਸਕ੍ਰੀਮ ਲਈ ਆ ਵਾਪਸ ਆਉਂਦੇ ਆ ਆਪਣੇ ਧਿਆਨ ਤੇ ਜੋੜਾ ਸ਼ਤਰਾ ਪਿੰਡ ਦਾ ਵਾਸੀ ਆ ਜਗਪ੍ਰੀਤ ਸਿੰਘ ਪੁੱਤਰ ਜਮੀਰ ਸਿੰਘ ਵਾਸੀ ਪਿੰਡ ਜੋੜਾ 77 ਜ਼ਿਲ੍ਹਾ ਗੁਰਦਾਸਪੁਰ ਇਹ ਜਿਹੜਾ ਇਹ ਆਇਆ ਵਾ ਮੋਟਰਸਾਈਕਲ ਤੇ ਇੱਕ ਇਹਦੇ ਨਾਲ ਲੜਕਾ ਹੋਰ ਆਣ ਪਛਾਤਾ ਗਈ ਇਹ ਆਇਆ ਵਾ ਇਹ ਉਤਰ ਕੇ ਤੇ ਇਹਨੇ ਕੁੜੀ ਨੂੰ ਖੋਣ ਦੀ ਪੂਰੀ ਕੋਸ਼ਿਸ਼ ਕੀਤੀ ਆ ਕਹਿੰਦਾ ਕੁੜੀ ਛੱਡ ਦੇ ਕੁੜੀ ਛੱਡ ਦੇ ਮੈਂ ਕੁੜੀ ਨਹੀਂ ਛੱਡੀ ਇਹਨੇ ਕੀ ਕੀਤਾ ਮੈਨੂੰ ਇੱਥੋਂ ਗਲੇ ਤੋਂ ਫੜ ਲਿਆ ਵਾ ਨਾਲ ਹੀ ਮੇਰੀ ਦਾੜੀ ਪੁੱਟੀ ਆ ਮੈਂ ਵੇਖੋ ਜੀ ਅਮਰਤਾਰੀ ਲੜਕਾ ਹੈਗਾ ਵਾ ਇਹਨਾਂ ਨੇ ਸਾਨੂੰ ਕੀ ਕੀਤਾ ਵੀ ਗਲੇ ਤੋਂ ਫੜ ਲਿਆ ਕੁੜੀ ਨੂੰ ਖੋਣ ਦੀ ਪੂਰੀ ਕੋਸ਼ਿਸ਼ ਕੀਤੀ ਆ ਕੁੜੀ ਨੂੰ ਕੱਡਨਾਪ ਕਰਨਾ ਚਾਹੁੰਦੇ ਸੀ ਤੇ ਜਿਵੇਂ ਅੱਜਕੱਲ ਘਟਨਾਵਾਂ ਚੱਲ ਰਹੀਆਂ ਮੇਰੀ ਪੂਰੀ ਇਹ ਸੋਚ ਆ ਕਿ ਜਿੱਦਾਂ ਭੀਖ ਮੰਗਣ ਵਾਲੇ ਬੱਚੇ ਫੜਨਦੇ ਆ ਇਹਨਾਂ ਨੇ ਫੜ ਕੇ ਉੱਥੇ ਦੇ ਆਉਣੀ ਸੀ ਜਾਂ ਇਹਨਾਂ ਨੇ ਕਿਤੇ ਨਰ ਦੇ ਵਿੱਚ ਛੋਟਾਉਣਾ ਹੈਗਾ ਤੁਸੀਂ ਇਸ ਬਾਰੇ ਪੁਲਿਸ ਨੂੰ ਕੰਪਲੇਨ ਕੀਤੀ ਹਾਂਜੀ ਜਦੋਂ ਸਾਡੇ ਨਾਲ ਘਟਨਾ ਹੋਈ ਹੈ ਨਾ ਇਦੋਂ ਤੇ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਸੀਗੇ ਤੇ ਹਨੂ ਫਿਰ ਇੱਕ ਦੋ ਜਣੇ ਆਏ ਨੇ ਦੁਕਾਨਾਂ ਵਾਲੇ ਉਹਨਾਂ ਨੇ ਹਨੂ ਛਡਾਇਆ ਵਾ ਛਡਾਇਆ ਜਦੋਂ ਫਿਰ ਮੈਂ 112 ਨੰਬਰ ਤੇ ਕੰਪਲੇਨਟ ਕੀਤੀ ਆ ਆਨਲਾਈਨ ਉਹਨਾਂ ਨੂੰ ਕੰਪਲੇਂਟ ਕੀਤੀ ਤੇ ਉਹ ਆਏ ਨੇ ਪੁਲਸ ਆਈ ਉਸੇ ਵੇਲੇ ਉਹਨਾਂ ਨੇ ਸਾਡੀ ਕੰਪਲੇਂਟ ਰਜਿਸਟਰ ਕਰ ਲਈ ਆ ਉਸ ਤੋਂ ਬਾਅਦ ਉਹਨਾਂ ਨੇ ਤਫ਼ਤੀਸ਼ ਕੀਤੀ ਆ ਕਿ ਇਨਫੋਰਮੇਸ਼ਨ ਬਿਲਕੁਲ ਸਹੀ ਆ ਫੇਰ ਅਸੀਂ ਆਪਣੀ ਜਿਹੜੀ ਕੰਪਲੇਂਟ ਆ ਆਪਣੀ ਚੌਂਕੀ ਦੇ ਵਿੱਚ ਜਿਹੜੀ ਆ ਉੱਥੇ ਦੇ ਦਿੱਤੀ ਤੇ ਪੁਲਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ ਜੀ ਸਾਡੀ ਪੁਲਸ ਪ੍ਰਸ਼ਾਸਨ ਤੋਂ ਇਹੀ ਮੰਗਾ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਸਾਨੂੰ ਇਨਸਾਫਤ ਹੋਇਆ ਜਾਵੇ ਜੀ ਬਈ ਦੱਸੋ ਕੀ ਨਾ ਆਦਾ ਡੱਤ ਕਿਹੜਾ ਪਿੰਡ ਜੀ ਦੀ ਜਿਹੜੀ ਘਟਨਾ ਵਾਪਰੀ ਹੈ ਜਿੰਨਾਂ ਵਾਲੇ ਤੁਹਾਡੇ ਕੀ ਲੱਗ ਜੇ ਮੇਰਾ ਨਾਂ ਜੀ ਹਿੰਮਤ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਪਿੰਡ ਜੋੜਾ ਛਤਰਾ ਹੈ ਤੇ ਇਹ ਮੇਰਾ ਛੋਟਾ ਬ੍ਰਦਰ ਆ ਜੀ ਇਹ ਕੱਲ ਸ਼ਾਮ ਗਿਆ ਸੀ ਆਈਸਕ੍ਰੀਮ ਲੈਂਡ ਬੇਟੀ ਵਾਸਤੇ ਆਇਆ ਮੋਟਰਸਾਈਕਲ ਤੇ ਉਹਨੇ ਇੱਕ ਨੇ ਉਤਰ ਕੇ ਤੇ ਇਹਨੂੰ ਹੱਥੋਂ ਪਾਈ ਕੀਤੀ ਆ ਤੇ ਬੇਟੀ ਖੋਣ ਦੀ ਕੋਸ਼ਿਸ਼ ਕੀਤੀ ਆ ਤੇ ਮੈਂ ਫਿਰ ਇਹ ਜਦੋਂ ਗੱਲਬਾਤ ਹੋਈ ਆਣ ਕੇ ਇਹਨਾਂ ਨੇ ਮੈਨੂੰ ਦੱਸਿਆ ਵੀ ਆ ਚੱਕਰ ਹੋਇਆ ਜੀ ਭਾਜੀ ਮੈਨੂੰ ਬੰਦੇ ਪੈਗੇ ਆ ਤੇ ਬੇਟੀ ਨੂੰ ਫੋਨ ਦੀ ਕੋਸ਼ਿਸ਼ ਕੀਤੀ ਆ ਮੈਂ ਪੁੱਛਿਆ ਵੀ ਕੌਣ ਆ ਉਹਨਾਂ ਦੱਸਿਆ ਵੀ ਇਹ ਸਾਹਮਣੇ ਵਾਲਿਆ ਜਮੇਰ ਸਿੰਘ ਦਾ ਬੇਟਾ ਹੀ ਉਹਨੇ ਲੜਕੀ ਨੂੰ ਖੋਣ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਲੜਕੀ ਨਹੀਂ ਛੱਡੀ ਉਹਨਾਂ ਮੇਰੀ ਦਾੜੀ ਖੋਈ ਆ ਮਾਰਕੁੱਟ ਕੀਤੀ ਆ ਤੇ ਮੈਂ ਪ੍ਰਸ਼ਾਸਨ ਤੋਂ ਇਹੀ ਚਾਹਨਾ ਵਾਂ ਵੀ ਇਹਨਾਂ ਦੀ ਜਾਂਚ ਕਰਕੇ ਸੀਸੀਟੀਵੀ ਕੈਮਰੇ ਲੱਗੇ ਦੇ ਨੇ ਤੇ ਉਹਦੇ ਚ ਇਨਕੁਆਇਰੀ ਕਰਕੇ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨੇ 112 ਤੇ ਕਾਲ ਕਰਕੇ ਤੇ ਆਪਣੀ ਦਰਖਾਸਤ ਦਿੱਤੀ ਹੀ ਉਹਨਾਂ ਨੇ ਉਸੇ ਵੇਲੇ ਆਣ ਕੇ ਤੇ ਉਹਨਾਂ ਨੂੰ ਪੁੱਛਿਆ ਤੇ ਉਹ ਪਹਿਲੇ ਤਾਂ ਮੰਨਦਾ ਨਹੀਂ ਮੁਰਕੇ ਜਦੋਂ ਉਹਨਾਂ ਨੇ ਸਖਤੀ ਨਾਲ ਪੁੱਛਿਆ ਤੇ ਇਹ ਮੰਨ ਗਿਆ ਵੀ ਹਾਂ ਮੈਂ ਇਹ ਕੰਮ ਕੀਤਾ ਵਾ ਤੇ ਉਹਨਾਂ ਨੇ ਮਤਲਬ ਕੰਪਲੇਂਟ ਦਰਜ ਕਰਕੇ ਚੌਂਕੀ ਪ੍ਰਸ਼ਾਸਨ ਨੂੰ ਉਹਨਾਂ ਨੇ ਦੱਸ ਦਿੱਤਾ ਵਾ ਤੇ ਅਹੀਂ ਵੀ ਆਪਣੀ ਦਰਖਾਸਤ ਜਿਹੜੀ ਆ ਉਹ ਇੱਥੇ ਚੌਂਕੀ ਇੰਚਾਰਜ ਸਾਹਿਬ ਨੂੰ ਦੇ ਦਿੱਤੀ ਤਾਂ ਪਹਿਲਾਂ ਵੀ ਇਹਨਾਂ ਨਾਲ ਕੋਈ ਲੜਾਈ ਤਾਂ ਕਰਕੇ ਹਲਦਾ ਜਾਂ ਕੋਈ ਗੱਲਬਾਤ ਹੋਈ ਹੋਏ ਹਾਂਜੀ ਪਹਿਲਾਂ ਗੱਲਬਾਤ ਹੋਈ ਹੀ ਕਾਫੀ ਧੀਰਦੀ ਸੀ ਜੀ ਉਦੋਂ ਇਹਨਾਂ ਨੇ ਆਪਣੀ ਗਲਤੀ ਮੰਨੀ ਸੀ ਗਲਤੀ ਮੰਨ ਕੇ ਮਾਫੀ ਮੰਗ ਲਈ ਹੀ ਤੇ ਮੋਤਬਰ ਸੱਜਣਾ ਵਿੱਚ ਇਹਨਾਂ ਬੈ ਕੇ ਚੌਂਕੀ ਚ ਤੇ ਰਾਜੀਨਾਮਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਵੀ ਫਿਰ ਵੀ ਇਹ ਸ਼ਰਾਰਤਾ ਚਰੂਰਤਾ ਕਰਦੇ ਰਹੇ ਨੇ ਪਰ ਅਹੀਂ ਇਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਕੋਈ ਕਾਰਵਾਈ ਨਹੀਂ ਕੀਤੀ ਤੇ ਹੁਣ ਇਹ ਲੜਕੀ ਖੋਨ ਤੱਕ ਆ ਗਏ ਆ ਤੇ ਇਥੋਂ ਇਹਨਾਂ ਦੀ ਮਨਛਾ ਦਾ ਪਤਾ ਲੱਗਦਾ ਵਾ ਕਿ ਇਹਨਾਂ ਦੀ ਨੀਅਤ ਵਿੱਚ ਖੋਟ ਹੈ ਤੇ ਕਿਰਪਾ ਕਰਕੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਭਾਜੀ ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਜੀ? ਹਾਂਜੀ ਮੇਰਾ ਨਾਮ ਜਗਪ੍ਰੀਤ ਸਿੰਘ ਹੈ ਜੀ ਤੇ ਪਿੰਡ ਮੇਰਾ ਜੋੜਾ ਛਤਰਾ ਹੈ। ਭਾਜੀ ਟਾਡੀ ਇਹ ਕਿਸ਼ਟਾਤਾ ਇਹ ਕਿ ਤੁਸੀਂ ਕਿਸੇ ਦੀ ਬੇਟੀ ਨੂੰ ਜਿਹੜਾ ਕਿਨਾਕ ਕਰਨ ਲੱਗੇ ਹੋ ਕਿ ਜਿਹੜੀ 3 ਸਾਲ ਦੀ ਕੀ ਸਚਾਈ ਹੈ ਇਸ ਪਰ? ਇਹ ਬਿਲਕੁਲ ਸਰਾਸਾ ਝੂਠਾ ਜੀ। ਇਹ ਜਿਹੜੇ ਬੰਦੇ ਨੇ ਤੁਹਾਨੂੰ ਜਿੰਨੇ ਸ਼ਿਕਾਇਤ ਕੀਤੀ ਹੈ ਇਹਦਾ ਨਾਮ ਇੱਕ ਬਾਦ ਸਿੰਘ ਹੈ ਇਹਦੇ ਪਿਓ ਦਾ ਨਾਮ ਬਲਵੰਤ ਸਿੰਘ ਹੈ ਇਹ ਆਪਣੀ ਬੇਟੀ ਨੂੰ ਲੈ ਕੇ ਮੋਹਨ ਲਾਲ ਵੱਲੋਂ ਆਪਣੇ ਘਰ ਨੂੰ ਆਉਂਦਿਆ ਸੀ ਮੈਂ ਤੇ ਮੇਰਾ ਮੇਰੇ ਨਾਲ ਮੋਟਰਸਾਈਕਲ ਤੇ ਮੁੰਡਾ ਇੱਕ ਅਸੀਂ ਦੋਨੋਂ ਜਾਣੇ ਜਾਣਦੇ ਸੀ ਇਹਨੇ ਸਾਨੂੰ ਵੇਖ ਕੇ ਗਾਲ ਕੱਢੀ ਆ ਗਾਲ ਕੱਢ ਕੇ ਇਹਨੂੰ ਮੈਂ ਉੱਤਰ ਕੇ ਪੁੱਛਿਆ ਵੀ ਤੂੰ ਮੈਨੂੰ ਗਾਲ ਕਿਉਂ ਕੱਢੀ ਆ ਇਹਨੇ ਮੇਰੀ ਦਾੜੀ ਨੂੰ ਹੱਥ ਪਾਇਆ ਵਾ ਫਿਰ ਇਹਦੇ ਬਾਅਦ ਵਿੱਚ ਅਸੀਂ ਗਲਵਗਲ ਵੀ ਹੋਏ ਆ ਬਸ ਇੰਨੀ ਗੱਲ ਹੋਈ ਆ ਹੋਰ ਇਹਦੇ ਬਾਅਦ ਹੋਰ ਕੋਈ ਗੱਲ ਨਹੀਂ ਹੋਈਗੀ ਤੇ ਇਹ ਸਾਨੂੰ ਕਹਿੰਦਾ ਹੈ ਵੀ ਨੇ ਅੱਡੇ ਦੇ ਵਿੱਚ ਬਦਮਾਸ਼ ਬਣੇ ਫਿਰਦੇ ਜੇ ਅਸੀਂ ਤਾਂ ਕਰਕੇ ਤੈਨੂੰ ਗਾਲ ਕੱਢੀ ਆ ਉਹਨਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਦੇ 3 ਸਾਲ ਦੀ ਬੇਟੇ ਨੂੰ ਜਿਹੜਾ ਵਾ ਖੂਨ ਇਹੋ ਤੇ ਉਹਨਾਂ ਨੇ ਅੱਜ ਜਿਹੜਾ ਵਿਰੋਧ ਕੀਤਾ ਤੁਸੀਂ ਉਹਦਾ ਹੀ ਦਾੜੀ ਨੂੰ ਹੱਥ ਪਾਇਆ ਇਹ ਬਿਲਕੁਲ ਝੂਠਾ ਜੀ ਬੇਟੀ ਨੂੰ ਮੈਂ ਬਿਲਕੁਲ ਹੱਥ ਨਹੀਂ ਲਾਇਆ ਇਹਦੇ ਮੈਂ ਗਲਮਿਓ ਫਰਿਆ ਵਾ ਇਹਨੂੰ ਹੋਰ ਮੈਂ ਕੁਝ ਨਹੀਂ ਕੀਤਾ ਐਨੇ ਮੈਨੂੰ ਗਾਲ ਕੱਢੀ ਸੀ ਤਾਂ ਕਰਕੇ ਇਹਨੂੰ ਮੈਂ ਫਰਿਆ ਵਾ ਇਹ ਆਪਾਂ ਨੂੰ ਮਤੀ 31725 ਨੂੰ ਆਪਾ ਨੂੰ ਇਕਬਾਲ ਸਿੰਘ ਪੁੱਤਰ ਬਲਵੰਤ ਸਿੰਘ ਅਤੇ ਜਗਪ੍ਰੀਤ ਸਿੰਘ ਪੁੱਤਰ ਜਮੇਰ ਸਿੰਘ ਇਹ ਦੋਨਾਂ ਪਾਰਟੀਆਂ ਨੇ ਆ ਮੈਂ ਆਪਾਂ ਨੂੰ ਕੰਪਲੇਂਟ ਕਮਕੀ ਜੀ ਦਿੱਤੀ ਸੀ ਇਹਨਾਂ ਦਾ ਇਹ ਇਹਨਾਂ ਦੇ ਵਿੱਚ ਇੱਕ ਘੜੀਆਂ ਦੀ 숍 ਕਰਦਾ ਹੈ ਤੇ ਦੂਸਰਾ ਜਿਹੜਾ ਉਹਨਾਂ ਦੀ ਸ਼ਾਇਦ ਟਾਇਰਾਂ ਦੀ ਦੁਕਾਨ ਆ ਇਹਨਾਂ ਦੋਨਾਂ ਦੀ ਆਮੋ ਸਾਹਮਣੇ ਦੁਕਾਨਾਂ ਨੇ ਤੇ ਇਹਨਾਂ ਦਾ ਕਾਫੀ ਅੱਗੇ ਵੀ ਕਾਫੀ ਵਾਰੀ ਡਿਸਪਿਊਟ ਲੜਾਈ ਝਗੜਾ ਹੋਇਆ ਤੇ ਚਲੋ ਕੰਪਰੋਮਾਈਜ਼ ਹੋ ਗਿਆ ਆਪਣੇ ਕੋਲ 31 ਤਰੀਕ ਨੂੰ ਇਹ ਮੈਟਰ ਆਇਆ ਸੀ ਬਾਕੀ ਇਹਦੀ ਇਨਵੈਸਟੀਗੇਸ਼ਨ ਕਰਕੇ ਜਿਹੜਾ ਵੀ ജനീതി കാര്യമായി ബോധ്യ ചെടി